Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂ ਕਾਕੇ ਓਏ, ਮਾਰਤੀ ਚਪੇੜਾਂ ਲੋਕਾਂ ਦੇ ਮੂੰਹ ਤੇ ਜਿਹੜੇ ਕਹਿੰਦੇ ਸੀ ਆਪਣਾ ਵਿਆਹ ਨਹੀਂ ਹੋਣਾ।
ਵੇ ਤੂੰ ਛੇ ਫੁੱਟ ਦੋ ਤੇ ਮੈਂ ਪੰਜ ਫੁੱਟ ਗਿਆਰਾਂ ਵੇ ਨਾਲ।
ਤੇ ਲੋਕਾਂ ਨੇ ਸਹੀ ਕਿਹਾ ਸੀ, ਤੁਹਾਡਾ ਵਿਆਹ ਹੋਇਆ ਹੀ ਨਹੀਂਗਾ। ਕਿੱਥੋਂ ਹੋਇਆ ਵਿਆਹ ਤੁਹਾਡਾ? ਉਹੀ ਰਹੀ ਜਾਂਦੇ, ਉਹੀ ਚੂੜਾ ਪਾਈ ਫਿਰਦੀ, ਉਹੀ ਸੰਧੂਰ ਭਰ ਲੈਂਦੀ ਆ, ਐ ਲਾਲ ਗੂੜੀ, ਲਾਲ ਵੀ ਨਹੀਂ ਹੁੰਦੀ, ਪਤਾ ਨਹੀਂ ਕਿਹੜੇ ਰੰਗ ਦੀ ਹੋਰ ਹੀ ਸੁਰਖੀ ਥੱਪ ਲੈਂਦੀ ਹੈਗੀ। ਕੌਣ ਕਹਿੰਦਾ ਤੁਹਾਡਾ ਵਿਆਹ ਹੋਇਆ? ਦਿਖਾਓ ਮੈਰਿਜ ਸਰਟੀਫਿਕੇਟ, ਦਿਖਾਓ, ਵਲੌਗ ਦੇ ਵਿੱਚ ਦਿਖਾਓ ਵੀ ਤੁਹਾਡਾ ਵਿਆਹ ਹੋਇਆ। ਹਮ ਨੇ ਹਮ ਨੇ ਹਮ ਨੇ ਕਰਦੀ ਰਹਿੰਦੀ ਹੈ, ਵਿਆਹ ਕਿੱਥੇ ਹੋਇਆ? ਮਾਰਤੀ ਲੋਕਾਂ ਦੇ ਮੂੰਹ ਤੇ ਚਪੇੜ। ਜਿੱਦਣ ਹੱਥ ਲੱਗ ਗਏ ਨਾ ਦੋਨੇ, ਹਰਮਨ ਦਾ ਚੱਲ ਛੱਡ, ਮੁਸ਼ਕੀ ਜਿੱਦਣ ਹੱਥ ਲੱਗ ਗਈ ਨਾ, ਤੇਰਾ ਬੂਥਾ ਭੰਨ ਦੇਣਾ ਚਪੇੜਿਆਂ ਨਾਲ ਕਿਸੇ ਨੇ। ਖਾਸ ਕਰਕੇ ਦਾਦਾ ਤਾਂ ਮੈਨੂੰ ਲੱਗਦਾ ਹਜੇ ਵੀ ਮਗਰ ਹੋਊਗਾ, ਭੁੱਲਿਆ ਨਹੀਂ ਹੋਣਾਗਾ ਵੀ ਇਹਦੇ ਕਰਕੇ ਮੇਰਾ ਪੁੱਤ ਮਰ ਗਿਆ। ਉਹ ਹਜੇ ਵੀ ਇਹਨੂੰ ਲੱਭਦਾ ਫਿਰਦਾ ਹੋਊਗਾ। ਮਾਰਤੀ ਇਹਨਾਂ ਨੇ ਲੋਕਾਂ ਦੇ ਮੂੰਹ ਤੇ ਚਪੇੜ। ਇਹ ਤੁਹਾਡਾ ਰੀਲਾਂ ਵਾਲਾ ਪਿਆਰ ਭਾਈ ਰੀਲਾਂ ਦੇ ਵਿੱਚ ਹੀ ਰਹਿ ਜਾਣਾ ਵਾ, ਰੀਲਾਂ ਦੇ ਵਿੱਚ ਹੀ ਰਹਿ ਜਾਣਾ ਇਹ ਤੁਹਾਡਾ ਪਿਆਰ।
ਕੋਈ ਵੀ ਰਿਸ਼ਤੇਦਾਰ ਤੁਹਾਡੀ ਚੁਗਲੀ ਕਰਦਾ ਹੈ, ਤੁਹਾਨੂੰ ਬਦਨਾਮ ਕਰਦਾ ਹੈ ਜਾਂ ਫਿਰ ਤੁਹਾਡੀ ਪਰਸਨਲ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦਾ ਹੈ, ਤਾਂ B N S ਦੀ ਧਾਰਾ ਤਿੰਨ ਸੌ ਛਪੰਜਾ ਦੇ ਤਹਿਤ ਤੁਸੀਂ ਆਪਣੇ ਉਸ ਰਿਸ਼ਤੇਦਾਰ ਨੂੰ ਦੋ ਸਾਲ ਦੀ ਸਜ਼ਾ ਤੇ ਜੁਰਮਾਨਾ ਕਰਵਾ ਸਕਦੇ ਹੋ। ਤੁਹਾਡੇ ਟੱਚ ਦੇ ਵਿੱਚ ਵੀ ਕੋਈ ਇਦਾਂ ਦਾ ਰਿਸ਼ਤੇਦਾਰ ਹੈ ਜਿਹੜਾ ਤੁਹਾਡਾ ਘਰ ਖਰਾਬ ਕਰ ਰਿਹਾ ਹੈ, ਤੁਹਾਡੀਆਂ ਚੁਗਲੀਆਂ ਕਰ ਰਿਹਾ ਹੈ, ਤੁਹਾਡੀ ਪਰਸਨਲ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰ ਰਿਹਾ ਹੈ, ਤਾਂ ਇਹ ਰੀਲ ਜ਼ਰੂਰ ਉਹਨੂੰ ਭੇਜ ਦਿਓ ਤੇ ਉਹਨੂੰ ਵਾਰਨ ਕਰ ਦਿਓ ਕਿ ਤੇਰੇ ਉੱਪਰ ਕੇਸ ਹੋ ਸਕਦਾ ਹੈ।
ਫਿਰ ਐਸੇ ਹਿਸਾਬ ਨਾਲ ਪੰਜਾਬ ਦੀਆਂ ਸਾਰੀਆਂ ਬੁੜੀਆਂ ਤਾਂ ਜੇਲ੍ਹਾਂ ਵਿੱਚ ਹੋਣਗੀਆਂ, ਰੋਟੀ ਬੰਦੇ ਪਕਾਉਂਦੇ ਹੋਣਗੇ ਘਰੇ। ਨਹੀਂ, ਗੱਲ ਸਹੀ ਆ ਫਿਰ, ਕਿਉਂਕਿ ਕਹਿੰਦੇ ਹੁੰਦੇ ਨਾ, ਜਿੰਨਾ ਚਿਰ ਬੁੜੀ ਚੁਗਲੀ ਨਾ ਕਰ ਲਵੇ ਓਨਾ ਚਿਰ ਉਹਦਾ ਢਿੱਡ ਹੌਲਾ ਨਹੀਂ ਹੁੰਦਾ, ਢਿੱਡ ਦੇ ਵਿੱਚ ਗੈਸ ਬਣੀ ਜਾਊਗੀ ਉਹਦੇ। ਤੇ ਸਾਰੀਆਂ ਬੁੜੀਆਂ ਨੂੰ ਚੁਗਲੀ ਕਰਨ ਦੀ ਆਦਤ ਆ ਭਾਈ, ਮੈਂ ਤਾਂ ਅੱਖੀਂ ਵੇਹਨੀ ਆ, ਅੱਖੀਂ ਕੀ ਵੇਹਨੀ ਆ, ਗੱਲ ਗੱਲ ਦੇ ਵਿੱਚ ਬਈ ਜੇ ਆਪਾਂ ਕਿਸੇ ਦੀ ਗੱਲ ਕਰਦੇ ਚੁਗਲੀ ਹੋ ਜਾਂਦੀ। ਮੈਂ ਵੀ ਕਿਤੇ ਨਾ ਕਿਤੇ ਕੀਤੀ ਹੋਊਗੀ, ਕਰਦੀ ਆ, ਮੈਂ ਤਾਂ ਆਪ ਚੁਗਲੀ ਕਰਦੀ ਆ ਭਾਈ। ਫਿਰ ਸਾਰੇ ਇਹਦਾ ਮਤਲਬ ਬੁੜੀਆਂ ਜੇਲ੍ਹ 'ਚ ਹੋਣਗੀਆਂ, ਬੰਦੇ ਥੋੜ੍ਹੇ ਹੋਣਗੇ, ਬੁੜੀਆਂ ਸਾਰੀਆਂ ਹੀ ਜੇਲ੍ਹ 'ਚ ਹੋਣਗੀਆਂ। ਕਿਹਨੂੰ ਕਿਹਨੂੰ ਬੰਦਾ ਜੇਲ੍ਹ 'ਚ ਭੇਜੂਗਾ? ਮੰਨ ਲਓ ਮੈਂ ਕਿਸੇ ਦੀ ਜਾ ਕੇ ਐਫ ਆਰ ਕਰਵਾਤੀ, ਭਾਈ ਇਹ ਚੁਗਲੀਆਂ ਕਰਦਾ ਅਤੇ ਇਹਦੀ ਐਫ ਆਰ ਕਰੋ, ਦੋ ਸਾਲ ਦੀ ਸਜ਼ਾ ਕਰੋ। ਉੱਥੇ ਜਾ ਕੇ ਅਗਲੇ ਨੇ ਮੇਰੇ ਖਿਲਾਫ ਕਰ ਦੇਣੀ ਹੈ, ਭਾਈ ਇਹ ਵੀ ਕਰਦੀ ਸੀਗੀ, ਇਹਨੂੰ ਵੀ ਅੰਦਰ ਕਰੋ। ਇੱਥੇ ਜੇਲ੍ਹਾਂ ਘੱਟ ਪੈ ਜਾਣਗੀਆਂ। ਕਿਹੋ ਜਿਹੀ ਜਾਣਕਾਰੀ ਸੋਸ਼ਲ ਮੀਡੀਆ 'ਤੇ ਸ਼ੇਅਰ ਕਰੀ ਜਾਂਦੇ ਆ, ਦੋ ਸਾਲ ਦੀ ਸਜ਼ਾ ਹੋ ਜੂ ਜੇ ਕੋਈ ਤੁਹਾਡੀ ਚੁਗਲੀ ਕਰਦਾ। ਬਾਈ ਜੀ, ਚੁਗਲੀ ਚੁਗਲੀ ਤੁਸੀਂ ਵੀ ਕਦੇ ਨਾ ਕਦੇ ਕਿਸੇ ਦੀ ਕਿਸੇ ਦੀ ਕੀਤੀ ਹੋਊਗੀ, ਇਹ ਤਾਂ ਹੈ ਨਹੀਂ ਵੀ ਤੁਸੀਂ ਕਿਸੇ ਦੀ ਵੀ ਚੁਗਲੀ ਨਾ ਕੀਤੀ ਹੋਊਗੀ। ਅਤੇ ਜੇ ਬੰਦੇ ਨੇ ਜਾਣਕਾਰੀ ਦੇਣ ਵਾਲੇ ਨੂੰ ਹੀ ਅੰਦਰ ਕਰਤਾ, ਫਿਰ ਕੀ ਬਣੂਗਾ? ਸੋ ਇਹ ਜਿਹੀਆਂ ਜਾਣਕਾਰੀਆਂ ਆਪਦੇ ਦਿਲ ਦੇ ਵਿੱਚ ਹੀ ਸਮਾ ਕੇ ਰੱਖੋ, ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਲਿਆਉਣ ਦੀ ਲੋੜ ਕੋਈ ਨਹੀਂ। ਪਤਾ ਕੋਈ ਨਹੀਂ ਜੇ ਕਿਸੇ ਦਿਲ ਨੂੰ ਇਹੋ ਜਿਹੀ ਜਾਣਕਾਰੀ ਲੱਗ ਗਈ ਤੇ ਅਗਲਾ ਅਗਲੇ ਨੇ ਐਫ ਆਰ ਕਰਵਾ ਦਿੱਤੀ ਤਾਂ ਫੇਰ ਕੀ ਬਣੂਗਾ? ਫਿਰ ਇੱਕ ਦੀ ਰੀਸ ਦੋ, ਦੋ ਦੀ ਰੀਸ ਤਿੰਨ, ਤੇ ਫਿਰ ਹੌਲੀ ਹੌਲੀ ਸਾਰੇ ਮਗਰੇ ਤੁਰ ਪੈਣਗੇ। ਕਿਉਂਕਿ ਇਹ ਤਾਂ ਪਤਾ ਹੀ ਵੀ ਪੰਜਾਬੀ ਇਹੋ ਜਿਹੇ ਪੰਗੇ ਲੈਣ ਨੂੰ ਤਿਆਰ ਰਹਿੰਦੇ ਆ, ਇਹ ਜਿਹੇ ਪੁੱਠੇ ਸਿੱਧੇ ਪੰਗੇ ਲੈਣ ਨੂੰ ਤਿਆਰ ਰਹਿੰਦੇ। ਹੁਣ ਇਹ ਵੀ ਤਾਂ ਪੁੱਠੀ ਸਿੱਧੀ ਜਾਣਕਾਰੀ ਹੈ, ਪੁੱਠੀ ਸਿੱਧੀ ਜਾਣਕਾਰੀ ਸ਼ੇਅਰ ਕਰਤੀ ਕਿਸੇ ਨੇ, ਆਹ ਜਾਂ ਪੁੱਠੀ ਸਿੱਧੀ ਜਾਣਕਾਰੀ ਸੁਣ ਕੇ ਪੁੱਠਾ ਸਿੱਧਾ ਕੰਮ ਕਰ ਦੇਣਾ ਵਾ। ਜੇ ਕਿਸੇ ਆਪਦਾ ਰਿਸ਼ਤੇਦਾਰ, ਚੰਗਾ ਭਲਾ ਰਿਸ਼ਤੇਦਾਰ ਜਿਹਦੀ ਚੰਗੀ ਭਲੀ ਬਣਦੀ ਆ, ਔਖੇ ਵੇਲੇ ਕੰਮ ਆਇਆ ਹੋਊਗਾ ਕਿਤੇ, ਇੱਕ ਅੱਧੀ ਵਾਰ ਉਹਨੇ ਚੁਗਲੀ ਕਰਤੀ, ਉਹਦੀ ਜਾ ਕੇ ਸ਼ਿਕਾਇਤ ਲਿਖਵਾਤੀ ਵੀ ਹਾਂ ਭਾਈ ਸਾਡੀ ਚੁਗਲੀ ਕਰਦਾ ਸੀ, ਕਰੋ ਦੋ ਸਾਲ ਦੀ ਸਜ਼ਾ ਇਹਨੂੰ, ਤਾਂ ਫੇਰ ਅਗਲੇ ਦਾ ਕੀ ਰਹਿ ਜਾਊਗਾ? ਗਾਂਹ ਨੂੰ ਹੱਥ ਅੱਗੇ ਕਰਨ ਜੋਗਾ ਹੋ ਜਾਊਗਾ।
ਲਵ, ਬੈਠੇ ਫੋਨ ਚਲਾਈ ਜਾਂਦੇ ਆ, ਆਪਣੇ ਸਰੀਰ ਵੱਲ ਵੀ ਦੇਖ ਲਓ। ਸ਼ਰਟ ਵੀ ਫਟਣ ਤੇ ਆਈ ਹੈ ਕਿ ਰੱਬਾ ਲਾਓ ਮੈਨੂੰ, ਲਾਓ ਮੈਨੂੰ, ਕਿਹਦੇ ਸਰੀਰ ਤੇ ਮੈਂ ਪਈ ਆ। ਬਟਨ ਵੀ ਟੁੱਟਣ ਤੇ ਹੁਣ ਤਾਂ ਆ ਗਏ ਆ। ਘਟਾ ਲਓ ਗੋਗੜ ਆਪਣੀ।
ਉਹਨੂੰ ਢਿੱਡ ਘਟਾਉਣ ਨੂੰ ਕਹੀ ਜਾਂਦੀ ਐ, ਤੂੰ ਵੀ ਆਪਦੀ ਥੋੜ੍ਹੀ ਲੋਲੋ ਘਟਾ ਲਾ, ਘੱਟ ਬੋਲਿਆ ਕਰੋ। ਪਹਿਲਾਂ ਤਾਂ ਚੁਗਲੀਆਂ ਵਾਲੀ ਸ਼ਿਕਾਇਤ ਇਹਨਾਂ ਤੇ ਹੋਣੀ ਚਾਹੀਦੀ ਹੈ, ਸੋਸ਼ਲ ਮੀਡੀਆ ਤੇ ਚੁਗਲੀਆਂ ਕਰੀ ਜਾਣਗੇ। ਜਿਹੜੇ ਘਰ ਦੇ ਕਲੇਸ਼ ਆ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਲਈ ਆਉਣਗੇ। ਪਹਿਲਾਂ ਤਾਂ ਇਹਨਾਂ ਤੇ ਚੁਗਲੀਆਂ ਕਰੋ ਭਾਈ, ਸੌਰੀ ਚੁਗਲੀਆਂ ਕਹੀ ਜਾਂਦੀ, ਸ਼ਿਕਾਇਤ ਕਰੋ। ਇਹ ਵੀ ਉਲਝਾ ਦਿੰਦੇ ਇੱਕ ਤਾਂ ਬੰਦੇ ਨੂੰ, ਇਹਨਾਂ ਤੇ ਸ਼ਿਕਾਇਤ ਕਰਨੀ ਬਣਦੀ ਹੈ ਪਹਿਲਾਂ ਤਾਂ।
ਮੈਂ ਜਦੋਂ ਕੁਵਾਰਾ ਹੁੰਦਾ ਸੀ ਨਾ, ਇੱਥੇ ਮੇਰੇ ਸਿਕਸ ਪੈਕ ਹੁੰਦੇ ਸੀ। ਹੁਣ ਜਿਹੜਾ ਇੱਕ ਫੈਮਿਲੀ ਪੈਕ ਬਣ ਗਿਆ ਨਾ, ਇਹ ਤੇਰੇ ਕਰਕੇ ਹੋਇਆ ਵਾ।
ਬਾਈ ਕਹਿਣ ਨਾਲ ਨਹੀਂ ਪਤਾ ਲੱਗਦਾ ਕਿਸੇ ਨੂੰ ਵੀ, ਐਂ ਯਕੀਨ ਨਹੀਂ ਹੁੰਦਾ ਕਿਸੇ ਨੂੰ ਵੀ। ਮਾੜੀ ਵੀਡੀਓ ਦੇ ਵਿੱਚ ਆਪਦੀ ਸਿਕਸ ਪੈਕ ਵਾਲੀ ਫੋਟੋ ਵੀ ਲਾ ਦਿੰਦਾ, ਫਿਰ ਪਤਾ ਲੱਗ ਜਾਂਦਾ ਨਾ ਇਹ ਵਾਕਈ ਸਿਕਸ ਪੈਕ ਸੀਗੇ ਜਾਂ ਫਿਰ ਸੁਪਨੇ 'ਚ ਹੀ ਹੁੰਦੇ ਸੀਗੇ ਉਹ। ਪਹਿਲਾਂ ਵੀ ਹੈ ਨਹੀਂ ਸੀ, ਪਹਿਲਾਂ ਜੇ ਸੁਪਨੇ ਲੈਂਦੇ ਸੀ ਉਦੋਂ ਸੁਪਨਿਆਂ ਦੇ ਵਿੱਚ ਹੀ ਹੁੰਦੇ ਸੀ ਤੇਰੇ ਸਿਕਸ ਪੈਕ।
ਇੰਨੇ ਤੂੰ ਆਲੂਆਂ ਦੇ ਪਰੌਂਠੇ ਬਣਾ ਬਣਾ ਮੈਨੂੰ ਖਵਾਏ ਆ ਨਾ, ਆਲੂਆਂ ਦੇ ਪਰੌਂਠੇ ਮੈਨੂੰ ਬਣਾਣੇ ਖਵਾਣੇ ਛੱਡ ਦੇ, ਓਨਾ ਚਿਰ ਇਹ ਘਟਣਾ ਨਹੀਂ ਮੇਰਾ।
ਉਹ ਆਲੂਆਂ ਦੇ ਪਰੌਂਠੇ ਨਹੀਂ ਭਰਾਵਾ, ਇਹ ਤਾਂ ਇੱਕ ਵਹਿਮ ਹੀ ਆ ਵੀ ਆਲੂਆਂ ਦੇ ਪਰੌਂਠੇ ਨਾਲ ਢਿੱਡ ਵੱਧ ਗਿਆ। ਆ ਜਿਹੜੀ ਬੁੜੀ ਨੇ ਤੈਨੂੰ ਟੈਨਸ਼ਨ ਪਾਈ, ਐਡਾ ਵੱਡਾ ਸੋਸ਼ਲ ਮੀਡੀਆ ਕਲੇਸ਼ ਲਿਆਂਦਾ, ਤੇ ਆਸੇ ਪਾਸੇ ਕੀ ਪਤਾ ਕਿੰਨੇ ਕਲੇਸ਼ ਪਾਈ ਫਿਰਦੇ ਹੋਗੇ, ਉਹਦੀ ਟੈਨਸ਼ਨ ਕਰਕੇ ਤੇਰਾ ਢਿੱਡ ਵੱਧ ਗਿਆ। ਲੋਕਾਂ ਦੇ ਵਾਲ ਝੜਦੇ ਹੁੰਦੇ ਟੈਨਸ਼ਨਾਂ ਕਰਕੇ ਤੇਰਾ ਢਿੱਡ ਵੱਧ ਗਿਆ ਭਰਾਵਾ। ਹੁਣ ਕਾ ਟੈਨਸ਼ਨਾਂ ਘੱਟ ਦਿਆ ਕਰ, ਵੀ ਗੋਗੜ ਵੱਧਦੀ ਜਾਂਦੀ ਹੈ।
हमका दोष दिए था हंस कि तोर पेट हम निकाले यही जौन तो का तरह तरह के हमरे हाथे के बना खाना चस्का तो का परगा है ना खाए के। अब खाए आलू के परोठा तो का बने के दी थे ना सुनीतवा, लाओ मक्खन के साथ, लाओ मक्खन के साथ खाए मक्खन के साथ आलू के परोठा तो का दी थे ना, तो का दाल चावल बने बने खवाए ना घर के खाना, तो हमका नाव कहे कि सुनीतवा का कही।
ਆਹ ਕੀ ਸੀ ਬਾਈ? ਇੱਕੋ ਦਮ ਹੀ ਜਜ਼ਬਾਤ ਬਦਲਤੇ ਮੈਡਮ ਜੀ ਨੇ ਤਾਂ। ਚੰਗੀ ਭਲੀ ਹੁਣੇ ਤਾਂ ਪੰਜਾਬੀ ਬੋਲੀ ਜਾਂਦੀ ਸੀ, ਆਹ ਇਹਨੂੰ ਕੀ ਹੋ ਗਿਆ? ਕਿੱਥੋਂ ਯੂਪੀ ਬਿਹਾਰ ਦੀ ਭਈਆ ਰਾਣੀ ਇਹਦੇ ਵਿੱਚ ਆ ਗਈ, ਇਹ ਕੀ ਹੋ ਗਿਆ? ਵੈਸੇ ਹੈ ਹੀ ਯੂਪੀ ਬਿਹਾਰ ਦੀ ਪੰਜਾਬੀ ਬੋਲ ਬੋਲ ਇਹਨਾਂ ਨੇ ਲੋਕਾਂ ਨੂੰ ਪਾਗਲ ਬਣਾਇਆ ਪਿਆ ਵੀ ਅਸੀਂ ਪੰਜਾਬ ਦੇ ਆ, ਲੁਧਿਆਣੇ ਦੇ ਰਹਿਣ ਵਾਲੇ ਆ।
ਫੜ ਕੇ ਯੂਪੀ ਬਿਹਾਰ ਤੋਂ ਗੱਡੀ ਲੁਧਿਆਣੇ ਆ ਕੇ ਉਤਰ ਜਾਂਦੇ, ਉੱਥੇ ਹੀ ਪੱਕਾ ਡੇਰਾ ਜਮਾ ਲੈਂਦੇ ਵੀ ਅਸੀਂ ਤਾਂ ਲੁਧਿਆਣੇ ਦੇ ਆ, ਇੱਥੋਂ ਦੇ ਰਹਿਣ ਵਾਲੇ ਆ। ਸਿੱਖ ਲੈਂਦੇ ਆ ਥੋੜ੍ਹੀ ਜਿਹੀ ਪੰਜਾਬੀ ਬੋਲਣੀ। ਇਹ ਬੇੜਾ ਗਰਕ ਕਰ ਰੱਖਿਆ। ਪੰਜਾਬੀ ਕਿਹੜਾ ਘੱਟ ਉਹ ਵੀ ਇਹਨਾਂ ਨੂੰ ਆਏ ਸਬਸਕ੍ਰਾਈਬ ਕਰੀ ਬੈਠੇ, ਪਤਾ ਨਹੀਂ ਕਿੱਡੇ ਕੁ ਵੱਡੇ ਪੰਜਾਬੀ ਹੋਣ ਇਹ, ਕਿੰਨਾ ਕੁ ਵਧੀਆ ਇਹਨਾਂ ਨੇ ਕੰਮ ਕੀਤਾ ਹੁੰਦਾ। ਆਪਦਿਆਂ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਪਰ ਇੱਥੇ ਆਪਦੇ ਕਿਹੜਾ ਚੱਜ ਦੇ ਆ? ਜਿਹੜੇ ਆਪਦੇ ਉਹਨਾਂ ਨੇ ਤਾਂ ਆਪ ਤਾਂ ਪੂਰਾ ਗੰਦ ਪਾਇਆ ਪਿਆ। ਠੱਗੀਆਂ ਉਹ ਕਰੀ ਜਾਂਦੇ ਆ, ਸਕੈਮ ਉਹ ਕਰੀ ਜਾਂਦੇ, ਉਹ ਕਿਹੜਾ ਚੱਜ ਦੇ ਆ? ਕਿੱਧਰ ਨੂੰ ਜਾਵੇ ਫਿਰ ਵਿਹਲਾ ਬੰਦਾ ਵੀ? ਉਹ ਬਾਈ ਹੁਣ ਗੁੱਸਾ ਨਾ ਕਰ ਜਿਆ ਵਿਹਲਾ ਕਹਿ ਤਾ। ਵਿਹਲਾ ਮੈਂ ਤਾਂ ਕਿਹਾ ਕਿਉਂਕਿ ਜੇ ਬੰਦਾ ਵਿਹਲਾ ਬੈਠਾ ਹੁੰਦਾ, YouTube ਖੋਲ੍ਹ ਲਿਆ, YouTube ਨਹੀਂ ਬਈ ਉਹ ਤਾਂ ਫਲੋ ਫਲੋ ਦੇ ਵਿੱਚ ਨਿਕਲ ਗਿਆ, YouTube ਖੋਲ੍ਹ ਲਿਆ, Instagram ਖੋਲ੍ਹ ਲਿਆ, Snapchat ਖੋਲ੍ਹ ਲਈ, ਉੱਥੇ ਬੈਠੇ ਸਕਰੋਲਿੰਗ ਕਰੀ ਜਾਂਦੇ ਹਾਂ ਆਪਾਂ, ਤਾਂ ਉਦੋਂ ਵਿਹਲੇ ਬੈਠੇ ਹੁੰਦੇ ਆ। ਉਸ ਟਾਈਮ ਵਾਸਤੇ ਕਿਹਾ ਵੀ ਵਿਹਲਾ ਬੰਦਾ ਉਦੋਂ ਕਿੱਧਰ ਨੂੰ ਜਾਵੇ, ਕਿਹਨੂੰ ਵੇਖੇ। ਹੁਣ ਇੱਥੇ ਕੀ ਕਹਿਣਾ ਚਾਹੋਗੇ ਤੁਸੀਂ ਸਾਰੇ ਜਾਣੇ? ਹੁਣ ਤੁਹਾਨੂੰ ਲੱਗੂਗਾ ਵੀ ਮੈਂ ਕੁੜੀ ਨੂੰ ਬੋਲੀ ਜਾਂਦੀ ਨਾ, ਪਿੱਛੇ ਸ਼ੀਸ਼ਾ ਲੱਗਾ, ਸ਼ੀਸ਼ੇ ਵਿੱਚ ਵੇਖੋ, ਦੇਖ ਹੀ ਲਿਆ ਹੋਊਗਾ ਸਾਰਿਆਂ ਨੇ, ਕੁੜੀ ਦੀ ਮਾਂ। ਆਪਾਂ ਕਹਿੰਦੇ ਜਵਾਕ ਕਿਵੇਂ ਵਿਗੜਦੇ ਆ, ਐਂ ਕਰਕੇ ਵਿਗੜਦੇ ਆ ਭਾਈ। ਨਹੀਂ ਜੇ ਵੀਡੀਓ ਬਣਾਉਣੀ ਆ, ਕੁੜੀ ਦੇ ਪੂਰੇ ਕੱਪੜੇ ਇਹ ਪਵਾ ਸਕਦੀ ਸੀ ਨਾ। ਨਾ ਇਹ ਪਤਾ ਅੱਜ ਕੱਲ੍ਹ ਦਾ ਮਾਹੌਲ ਕਿੱਦਾਂ ਦਾ, ਤਿੰਨ ਤਿੰਨ ਮਹੀਨਿਆਂ ਦੀਆਂ, ਤਿੰਨ ਤਿੰਨ ਦਿਨਾਂ ਦੀਆਂ ਕੁੜੀਆਂ ਨਹੀਂ ਬਖਸ਼ਦੇ ਲੋਕੀ। ਤੇ ਕੱਪੜੇ ਭਾਈ ਚੱਜ ਦੇ ਪੂਰੇ ਪਵਾ ਦਿਓ ਨਾ ਜੇ ਤੁਸੀਂ ਵੀਡੀਓ ਬਣਾਉਣੀ ਆ। ਪਹਿਲੀ ਗੱਲ ਜਵਾਕਾਂ ਨੂੰ ਇਸ ਕੰਮ ਲਾਉਂਦੇ ਹੀ ਕਾਹਤੋਂ ਤੁਸੀਂ? ਪੜ੍ਹਾਇਆ ਲਿਖਾਇਆ ਨਹੀਂ ਜਾਂਦਾ ਤੁਹਾਡੇ ਕੋਲੋਂ? ਆ ਅੱਗੇ ਹੀ ਅੱਧੀ ਜਨਰੇਸ਼ਨ ਜਿਹੜੀ ਨਾ ਆ ਵਿਹਲੀ ਬੈਠੀ ਹੈ, ਕਿਸੇ ਨੂੰ ਕੰਮ ਧੰਦਾ ਨਹੀਂ ਮਿਲਦਾ ਹੈਗਾ, ਤੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਚੱਜ ਦਾ ਤਾਂ ਕੀ ਬਣਾਉਣਾ, ਉਹਦਾ ਹੋਰ ਵੀ ਬੇੜਾ ਗਰਕ ਕਰੀ ਜਾਂਦੇ। ਸਿੱਖ ਲਓ ਕੁਛ, ਜਿਹੜਾ ਸੋਸ਼ਲ ਮੀਡੀਆ 'ਤੇ ਇੰਨਾ ਕੁਛ ਹੋ ਜਾਂਦਾ, ਸਿੱਖ ਲਓ ਕੁਛ, ਆਪਦੇ ਜਵਾਕ ਨੂੰ ਚੰਗੇ ਪਾਸੇ ਲਾ ਲਓ, ਕੁੱਤੇ ਕੰਮਾਂ 'ਚ ਨਾ ਲਾਓ। ਵੇਖ ਕਿਵੇਂ ਨੱਚਣ ਲਾਈ ਵੀ ਆਪਦੀ ਕੁੜੀ ਨੀਕਰ ਪਵਾ ਕੇ, ਹੈਂ। ਤੇ ਨਹੀਂ ਕੁੜੀ ਨੂੰ ਪੂਰੇ ਕੱਪੜੇ ਨਹੀਂ ਲੈ ਕੇ ਦਿੰਦੇ ਤੁਸੀਂ? ਪੂਰੇ ਕੱਪੜੇ ਲੈ ਦਿਓ ਕੁੜੀ ਨੂੰ, ਬੇਸ਼ੱਕ ਦੀ ਗਰਮੀ ਆ ਪਰ ਕੁੜੀਆਂ ਨੂੰ ਪੂਰੇ ਕੱਪੜੇ ਪਾਉਣੇ ਜ਼ਰੂਰੀ ਆ। ਭਾਂਦੀ ਹੁਣ ਤਾਂ ਨਿੱਕੀ ਆ, ਭਲਾਂ ਦੀ ਵੱਡੀ ਆ, ਪੂਰੇ ਕੱਪੜੇ ਜ਼ਰੂਰੀ ਆ ਭਾਈ। ਹੁਣ ਤੁਸੀਂ ਕਹੋਗੇ ਵੀ ਗੱਲ ਕੱਪੜਿਆਂ ਦੀ ਨਹੀਂ, ਗੱਲ ਸੋਚ ਦੀ ਆ। ਭਾਈ ਇੱਥੇ ਗੱਲ ਕੱਪੜਿਆਂ ਦੀ ਹੀ ਆ। ਇੰਡੀਆ 'ਚ ਜਿਹੜਾ ਕੁਛ ਹੋਈ ਜਾਂਦਾ, ਉੱਥੇ ਗੱਲ ਕੱਪੜਿਆਂ ਦੀ ਹੀ ਆ, ਇੱਥੇ ਗੱਲ ਸੋਚ ਦੀ ਹੈ ਨਹੀਂ ਗੀ। ਜੇ ਇੱਥੇ ਗੱਲ ਸੋਚ ਦੀ ਹੁੰਦੀ ਨਾ, ਭਾਵੇਂ ਕੁੜੀ ਨੰਗੀ ਤੁਰੀ ਜਾਵੇ ਸੜਕ 'ਤੇ, ਕੋਈ ਅੱਖ ਚੱਕ ਕੇ ਨਹੀਂ ਵੇਖਦਾ ਗਾ। ਇੱਥੇ ਗੱਲ ਕੱਪੜਿਆਂ ਦੀ ਆ। ਪੂਰੇ ਕੱਪੜੇ ਪਾਓ ਭਾਈ ਜਵਾਕਾਂ ਦੇ ਜੇ ਵੀਡੀਓ ਬਣਾਉਣੀ ਆ। ਪਹਿਲੀ ਗੱਲ ਵੀਡੀਓ ਤੋਂ ਦੂਰ ਰੱਖੋ।
ਸਾਰੇ ਜਣੇ ਬੈਡ ਕਮੈਂਟ ਕਰ ਰਹੇ ਆ ਕਿ ਥੋੜਾ ਪੇਟ ਵੱਧ ਰਿਹਾ, ਦੀਪ ਮੋਟੇ ਹੋ ਗਏ।
ਉਹ ਯਾਰ, ਮੈਂ ਰੋਟੀ ਨਹੀਂ ਛੱਡ ਸਕਦਾ, ਠੀਕ ਆ?
ਮੈਂ ਰੋਟੀ।
ਮੈਂ ਤਾਂ ਆਖਿਆ ਕਿਤੇ ਕਹਿਣ ਲੱਗੀ ਆ ਵੀ ਸਾਰੇ ਬੈਡ ਕਮੈਂਟ ਕਰ ਰਹੇ ਆ, ਤੁਸੀਂ ਲੋਕਾਂ ਨਾਲ ਸਕੈਮ ਕਰੀ ਜਾਂਦੇ, ਠੱਗੀਆਂ ਕਰੀ ਜਾਂਦੇ, ਗਲਤ ਕੰਟੈਂਟ ਬਣਾਈ ਜਾਂਦੇ। ਐਂ ਤਾਂ ਜਜ਼ਬਾਤ ਹੀ ਬਦਲਤੇ। ਆਖੇ ਦੀਪ ਦਾ ਢਿੱਡ ਵਧੀ ਜਾਂਦਾ। ਦੀਪ ਦਾ ਢਿੱਡ ਹੈਗਾ ਪਹਿਲਾਂ ਤਾਂ ਮੈਨੂੰ ਦੱਸ ਜਿਹੜਾ ਉਹਦਾ ਵਧੂਗਾ। ਕਿੱਥੇ ਦੀਪ ਦਾ ਢਿੱਡ? ਮੈਨੂੰ ਤਾਂ ਦਿਖਦਾ ਨਹੀਂ ਕਿਤੋਂ ਵਧਿਆ ਵਾ। ਕਿ ਫੇਕ ਪ੍ਰਮੋਸ਼ਨ ਕਰਨੀ ਹੈ ਕੋਈ ਹੁਣ?
ਉਹ ਵੀ ਨਾਲ ਦੀ ਨਾਲ ਕਹਿੰਦਾ ਮੈਂ ਰੋਟੀ ਨਹੀਂ ਖਾ ਸਕਦਾ। ਅੱਗੇ ਨਹੀਂ ਤੂੰ ਹੱਡ ਖਾਨਾ ਇੱਥੇ ਕੁੱਤਿਆਂ ਦੇ, ਰੋਟੀ ਨਹੀਂ ਖਾ ਸਕਦਾ। ਰੋਟੀ ਖਾਣਾ ਆਇਆ ਅੱਗੇ ਵੀ, ਰੋਟੀ ਖਾ ਕੇ ਏਡਾ ਵੱਡਾ ਹੋਇਆ ਤੂੰ, ਹੱਡ ਖਾ ਕੇ ਨਹੀਂ ਹੋਇਆ।
ਖਾਣ ਨੂੰ ਕਹਿ ਰਹੀ, ਮੈਂ ਬਸ ਥੋੜਾ ਪੇਟ ਘਟਾਉਣ ਨੂੰ ਕਹਿ ਰਹੀ ਹਾਂ। ਮੇਰੇ ਕੋਲ ਵੀਰੇ ਦੀ ਆਈਡੀਆ ਬਹੁਤ ਵੀਰੇ ਦੇ, ਚਲੋ ਤੁਸੀਂ ਮੇਰੇ ਨਾਲ ਪੇਟ ਘਟਵਾਈ।
ਆ ਦੇਖਿਆ, ਮੈਂ ਪਹਿਲਾਂ ਹੀ ਕਿਹਾ ਸੀ ਫੇਕ ਪ੍ਰਮੋਸ਼ਨ ਕਰਨਗੇ ਇਹ ਅਗਲੇ ਦੀ। ਆਪ ਪ੍ਰਮੋਸ਼ਨਾਂ ਕਰ ਕਰਕੇ ਪੈਸੇ ਲਈ ਜਾਂਦੇ, ਅਗਲਾ ਜੇ ਕੋਈ ਜਾ ਕੇ ਦਵਾਈ ਬੂਟੀ ਲੈਂਦਾ, ਪਤਾ ਨਹੀਂ ਕੀ ਗਲਤ ਅਸਰ ਕਰ ਜਾਂਦੀ ਹੈ, ਫਿਰ ਅਗਲਾ ਕੋਈ ਤੁਸੀਂ ਜਵਾਬ ਦੇਣ ਜੋਗੇ ਹੈਗੇ ਅਗਲੇ ਨੂੰ? ਬਹਿ ਇਹਨੇ ਤੇ ਪ੍ਰਮੋਸ਼ਨਾਂ ਕਰਨ। ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਇਹਦਾ ਢਿੱਡ ਤਾਂ ਹੈ ਨਹੀਂ, ਢਿੱਡ ਕਿੱਥੋਂ ਵੱਧ ਜੂਗਾ ਇਹਦਾ। ਆਖੇ ਤੁਹਾਡਾ ਢਿੱਡ ਵਧੀ ਜਾਂਦਾ, ਲੋਕੀ ਬੈਡ ਕਮੈਂਟ ਕਰਦੇ ਆ। ਲੋਕਾਂ ਨੂੰ ਇਸੇ ਦੇ ਢਿੱਡ ਦੀ ਟੈਨਸ਼ਨ ਪਈ ਹੈ ਨਾ, ਹੋਰ ਤਾਂ ਕੋਈ ਕੰਮ ਹੈ ਨਹੀਂ ਲੋਕਾਂ ਕੋਲ, ਹੋਰ ਕੋਈ ਟੈਨਸ਼ਨ ਹੈ ਨਹੀਂ ਉਹਨਾਂ ਕੋਲ।
ਆਏ, ਜ਼ੋਰ ਪੈ ਗਿਆ ਲੱਗਦਾ।
ਕਿੱਥੇ ਚੱਲੀ ਐ ਕਰਨਾ?
ਆ ਆ ਗਿਆ ਸਸਤਾ ਜਿਆਣਾ ਮੁੜ। ਕਿੱਥੇ ਚੱਲੀ ਆ ਤੂੰ ਕਰਨਾ?
ਓਏ ਖਾਲੀ ਪਿਸਤੌਲ ਲੈ ਕੇ ਕਿਰਨਾ ਫੜਨ ਆ ਗਿਆ ਸੱਤਿਆ।
ਖਾਲੀ ਪਿਸਤੌਲ ਲੈ ਕੇ ਕਿਰਨਾ ਫੜਨ ਆ ਗਿਆ ਸੱਤਿਆ। ਨਹੀਂ, ਮੈਨੂੰ ਦੱਸ, ਇੱਥੇ ਹੋਰ ਕੋਈ ਹੈਗਾ ਤੁਹਾਡੇ ਦੋਨਾਂ ਤੋਂ ਬਿਨਾਂ, ਸਿਵਾਏ ਆ ਤੀਜਾ ਜਿਹੜਾ ਤੋਰੀ ਮੂੰਹ ਕੈਮਰਾ ਕੈਮਰਾਮੈਨ ਬਣਿਆ ਫਿਰਦਾ, ਇਹਦੇ ਤੋਂ ਹੋਰ ਕੋਈ ਹੈਗਾ? ਨਾਲੇ ਖਾਲੀ ਪਿਸਤੌਲ ਨਹੀਂ, ਪਿਸਤੌਲ ਹੀ ਨਕਲੀ ਆ, ਪਿਸਤੌਲ ਹੀ ਨਕਲੀ ਆ। ਲੋਕਾਂ ਦੇ ਖਾਣੇ ਕਈਆਂ ਨੂੰ ਫੜਨ ਆ ਗਿਆ ਤੇ ਸੱਤਿਆ।
ਓਏ ਤੈਨੂੰ ਨਹੀਂ ਪਤਾ ਕਿ ਇੱਧਰ ਤਾਂ ਕੰਮ ਪੀਲੋ ਪੀਲ ਹੋਇਆ ਪਿਆ।
ਫਿੱਟੇ ਜੇ ਹਾਲ ਤੁਹਾਡੇ, ਤੁਹਾਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਇਹੋ ਜਿਹੇ ਗੰਦ ਪਾਉਂਦਿਆਂ ਨੂੰ, ਹੈਂ? ਅਗੇ ਕੰਮ ਪੀਲੋ ਪੀਲ ਹੋਇਆ ਪਿਆ। ਚੱਜ ਦਾ ਕੰਟੈਂਟ ਤਾਂ ਕੀ ਬਣਾਉਣਾ, ਹੋਰ ਘਟੀਆ ਕੰਟੈਂਟ ਬਣਾਈ ਜਾਓਗੇ। ਕੋਈ ਚੱਜ ਦੀ ਗੱਲ ਗੁੱਲ ਨਹੀਂ ਸਿਖਾ ਸਕਦੇ ਲੋਕਾਂ ਨੂੰ? ਹਾਂ, ਕੰਮ ਸਿਖਾਉਣਾ ਤੁਸੀਂ ਲੋਕਾਂ ਨੂੰ ਵੀ ਪੀਲੋ ਪੀਲ ਹੋਇਆ ਪਿਆ। ਇਹ ਗਧਿਆ ਜਿਹਾ ਨੇ ਫਲੱਸ਼ ਵਾਲੀ ਪੀਪੀ ਵੀ ਚੱਕ ਕੇ ਬੈੱਡ ਕੋਲ ਰੱਖੀ ਪਈ ਐ। ਇਹ ਡੰਗਰ ਨਾ ਹੋਣ ਤਾਂ। ਲੋਕੀ ਫਲੱਸ਼ ਚੋਂ ਬਾਹਰ ਨਹੀਂ ਕੱਢ ਕੇ ਰੱਖਦੇ ਪੀਪੀ ਤੇ ਇਹਨਾਂ ਨੇ ਬੈੱਡ ਕੋਲ ਜਾ ਕੇ ਰੱਖ ਲਈ ਹੈ। ਹੈ ਕੋਈ ਇਹਨਾਂ ਨੂੰ ਅਕਲ, ਸੂਹ ਮੱਤ ਇਹਨਾਂ ਨੂੰ? ਡੰਗਰ ਗਧੇ, ਬਸ ਆਹ ਰੀਲਾਂ ਬਣਾਉਣ ਦਾ ਪਤਾ ਵੀ ਐ ਪੈਸੇ ਆਉਣਗੇ ਸਾਨੂੰ।
ਹੋ ਗਿਆ ਚਾਲੂ।
हो गया चालू। कि गाड़ी तेज चलाओगे तो रोड पे एक्सीडेंट हो जाएगा, कि गाड़ी तेज चलाओगे तो रोड पे एक्सीडेंट हो जाएगा।
ਨਹੀਂ, ਦੂਜੀ ਆਪਸ਼ਨ ਵੀ ਹੈ, ਜੇ ਗੱਡੀ ਤੇਜ਼ ਚਲਾਵਾਂਗੇ ਤਾਂ ਆਪਾਂ ਛੇਤੀ ਵੀ ਪਹੁੰਚ ਜਾਵਾਂਗੇ, ਜ਼ਰੂਰੀ ਨਹੀਂ ਐਕਸੀਡੈਂਟ ਹੀ ਹੋਣਾ ਵਾ। ਗੱਡੀ ਤੇਜ਼ ਚਲਾਵਾਂਗੇ ਤਾਂ ਐਕਸੀਡੈਂਟ ਵੀ ਹੋ ਸਕਦਾ ਤੇ ਜੇ ਗੱਡੀ ਤੇ ਤੇਜ਼ ਚਲਾਵਾਂਗੇ ਤਾਂ ਆਪਾਂ ਛੇਤੀ ਵੀ ਪਹੁੰਚ ਸਕਦੇ ਹਾਂ। ਦੋਨੇ ਆਪਸ਼ਨ ਆ ਨਾ, ਇਕੱਲੀ ਇੱਕ ਆਪਸ਼ਨ ਨਾ ਦੱਸਿਆ ਕਰੋ ਤੁਸੀਂ। ਬਈ ਸੱਚੀ ਨਾ ਲੈ ਜਾਓ, ਮੈਂ ਤਾਂ ਉਹਦੀ ਗੱਲ ਦਾ ਜਵਾਬ ਦਿੱਤਾ ਵੈਸੇ ਮਜ਼ਾਕ ਦੇ ਵਿੱਚ।
अगर गाड़ी धीरे चलाओगे तो अपनी मंजिल को खो दोगे।
ਨਹੀਂ, ਹੁਣ ਤੁਸੀਂ ਦੱਸੋ ਇੱਥੇ ਬੰਦਾ ਕੀ ਕਰੂਗਾ? ਜੇ ਗੱਡੀ ਤੇਜ਼ ਚਲਾਊਗਾ ਤਾਂ ਉਹਦਾ ਐਕਸੀਡੈਂਟ ਹੋ ਜਾਊਗਾ, ਜੇ ਗੱਡੀ ਹੌਲੀ ਚਲਾਊਗਾ ਤਾਂ ਉਹਦੀ ਮੰਜ਼ਿਲ ਹੀ ਗਵਾਚ ਜਾਊਗੀ, ਆਪਦੀ ਮੰਜ਼ਿਲ ਤੋਂ ਹੀ ਦੂਰ ਹੋ ਜਾਊਗਾ ਉਹ। ਕੀ ਕਰੂਗਾ ਇੱਥੇ ਬੰਦਾ, ਦੱਸੋ?
ਹੁਣ ਸੜਕ ਦੇ ਵਿੱਚ ਟੋਆ ਪੱਟ ਕੇ ਆਪਦੇ ਆਪ ਨੂੰ ਉਹਦੇ ਵਿੱਚ ਨੱਪ ਲੂਗਾ? ਮੈਨੂੰ ਦੱਸੋ ਹੁਣ ਇੱਥੇ ਬੰਦਾ ਕੀ ਕਰੂਗਾ? ਸੜਕ ਤੇ ਆਪਦੇ ਮੱਥਾ ਮਾਰੂਗਾ, ਟੱਕਰਾਂ ਮਾਰੂਗਾ ਸੜਕ ਤੇ ਆਪਦੀਆਂ, ਕੀ ਕਰੂਗਾ ਇੱਥੇ ਬੰਦਾ? ਸ਼ਾਇਰੀ ਲਿਖਣੀ ਤੇ ਚੱਜ ਦੀ ਲਿਖ ਲਓ। ਗੱਡੀ ਤੇਜ਼ ਚਲਾਉਂਗੇ ਐਕਸੀਡੈਂਟ ਹੋ ਜੂਗਾ, ਗੱਡੀ ਹੌਲੀ ਚਲਾਉਂਗੇ ਤਾਂ ਮੰਜ਼ਿਲ ਛੁੱਟ ਜੂਗੀ ਤੁਹਾਡੀ। ਹੁਣ ਫਿਰ ਜਾਂਦੀ ਜਾਂਦੀ ਇਹ ਵੀ ਦੱਸ ਜਾਂਦੀ ਕਿੰਨੀ ਕੁ ਕਿੰਨਵੀਂ ਮੰਜ਼ਿਲ ਛੁੱਟ ਜੂਗੀ, ਤੀਜੀ ਮੰਜ਼ਿਲ ਛੁੱਟ ਜੂਗੀ, ਚੌਥੀ ਮੰਜ਼ਿਲ ਛੁੱਟ ਜੂਗੀ ਕਿ ਪੰਜਵੀਂ ਮੰਜ਼ਿਲ ਛੁੱਟ ਜੂਗੀ, ਕਿੰਨੀ ਵੀ ਛੁੱਟ ਜੂਗੀ, ਇਹ ਵੀ ਦੱਸ ਜਾਂਦੀ ਹੁਣ।
मेरी शक्ल देख, मैं कह मेरी अकल देख, अकल से बकचोदी नहीं, मेरी शक्ल देख, मेरी अकल देख। बंद कर दूं।
ਨਹੀਂ, ਆਹ ਕੰਮ ਠੀਕ ਆ। ਮੇਰੇ ਵਰਗੇ ਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ ਨਾ, ਬਣਾ ਕੇ ਸਿੱਧਾ ਚੜਾ ਦੇਵੇ Instagram ਤੇ, ਤੇ Instagram ਆਪੇ ਐਡਿਟ ਕਰਕੇ ਵੀਡੀਓ ਸਹੀ ਕਰ ਦੂਗਾ, ਅਪਲੋਡ ਕਰ ਦੂਗਾ ਬਾਅਦ ਚ। ਮੈਂ ਵੀ ਐਂ ਟਰਾਈ ਕਰੂੰਗੀ ਭਾਈ, ਪਾਉਂਗੀ ਅੱਜ ਕੱਲ੍ਹ ਦੇ ਵਿੱਚ। ਚੰਗਾ, ਤੁਸੀਂ ਦੱਸਿਓ ਸੋਹਣੀ ਬਣੀ ਹੈ ਕਿ ਨਹੀਂ ਬਣੀ ਹੈ। ਚੰਗਾ, Instagram ਤੇ ਪਾਉਂਗੀ ਮੈਂ, ਜਾ ਕੇ ਵੇਖਿਓ ਸਹੀ। ਆਪੇ Instagram, ਆਪਾਂ ਵੀ ਇਹਨਾਂ ਦੇ ਵਾਂਗੂ ਕੰਟਰੈਕਟ ਸਾਈਨ ਕਰਾਂਗੇ Instagram ਦੇ ਨਾਲ, ਭਾਈ ਮੈਂ ਵੀਡੀਓ ਬਣਾ ਕੇ ਪਾ ਦਿਆ ਕਰਾਂਗੀ, ਤੁਸੀਂ ਆਪੇ ਵਧੀਆ ਕੱਟ ਵੱਢ ਕਰਕੇ ਐਡਿਟ ਕਰਕੇ ਨਾ ਅਪਲੋਡ ਕਰ ਦਿਆ ਕਰੋ, ਪਬਲਿਕ ਕਰ ਦਿਆ ਕਰੋ। ਚੰਗਾ, ਮੈਂ ਡਰਾਫਟ ਦੇ ਵਿੱਚ ਸੇਵ ਕਰ ਦਿਆ ਕਰੂੰਗੀ। ਆਪਾਂ ਵੀ ਟਰਾਈ ਕਰਾਂਗੇ, ਜੇ ਲੋਕੀ ਟਰਾਈ ਕਰ ਸਕਦੇ ਆਪਾਂ ਕਿਉਂ ਨਹੀਂ ਕਰ ਸਕਦੇ? ਆਪਾਂ ਤਾਂ ਆਪ ਟਰਾਈ ਕਰਾਂਗੇ ਬਈ। ਜੇ ਲੋਕੀ Instagram ਦੇ ਨਾਲ ਕੰਟਰੈਕਟ ਸਾਈਨ ਕਰ ਸਕਦੇ, ਅਸੀਂ ਕਿਉਂ ਨਹੀਂ ਕਰ ਸਕਦੇ ਬਈ? ਅਸੀਂ ਤਾਂ ਆਪ ਕਰਕੇ ਵੇਖਾਂਗੇ। ਲਓ ਜੀ, ਧੂਮ ਫੋਰ ਆਉਣ ਵਾਲੀ ਆ ਹੁਣ, ਤਿਆਰ ਹੋ ਜਾਓ। ਬਾਕੀ ਤਾਂ ਤੁਸੀਂ ਧੂਮ ਵਨ ਟੂ ਥ੍ਰੀ ਤਾਂ ਦੇਖ ਲਿਆ, ਧੂਮ ਫੋਰ ਦੇਖੋ ਬੜੀ ਘੈਂਟ ਆਊਗੀ। ਤੇ ਭੈਣੇ ਇੱਕ ਗੱਲ ਪੁੱਛਣੀ ਸੀ, ਮਾੜਾ ਜਿਹਾ ਗੁੱਸਾ ਨਾ ਕਰੀ ਚੰਗਾ। ਮੋਟਰਸਾਈਕਲ ਨਹੀਂ ਮਿਲਿਆ ਤੈਨੂੰ ਇੱਥੇ ਟੰਗਣ ਨੂੰ? ਮੋਟਰਸਾਈਕਲ ਹੀ ਟੰਗ ਲੈਂਦੀ, ਸਾਈਕਲ ਨਾਲ ਨਾ ਫਿਲਮ ਵਧੀਆ ਨਹੀਂ ਆਉਣੀਗੀ। ਮੋਟਰਸਾਈਕਲ ਟੰਗ ਲੈਂਦੀ, ਬੰਬੂ ਕਾਟ, ਬੁਲਟ, ਨਹੀਂ ਤਾਂ ਲੈਂਬਰਗਿਨੀ ਲਿਆਉਂਦੀ, ਉਹੀ ਟੰਗ ਲੈਂਦੀ ਇੱਥੇ, ਬੜੀ ਘੈਂਟ ਫਿਲਮ ਬਣਨੀ ਸੀ ਭੈਣੇ ਸੱਚੀ।
ਨਾ ਭੇਜੀ ਤੂੰ ਰੂਪ ਡਾਰੀ ਵਿੱਚ ਤੈਨੂੰ ਕਰਕੇ ਤੈਨੂੰ ਜਾਏਗੀ ਤੂੰ ਹਾਂ ਕਰਕੇ।
ਇੱਧਰ ਬਾਬਿਆਂ ਨੂੰ ਅੱਡ ਹੀ ਸ਼ੌਂਕ ਚੜਿਆ ਵਾ ਨੱਚਣ ਦਾ, ਰੀਲਾਂ ਬਣਾ ਕੇ ਅਪਲੋਡ ਕਰਨ ਦਾ।
ਬਾਬਿਆਂ ਨੂੰ ਵੱਖਰੇ ਹੀ ਸ਼ੌਂਕ ਚੜ੍ਹੇ ਪਏ ਐ। ਜਿੱਥੇ ਬਾਬੇ ਸੱਥ 'ਚ ਬਹਿ ਕੇ ਤਾਸ਼ ਖੇਡਦੇ ਹੁੰਦੇ, ਇੱਥੇ ਬਾਬੇ ਨੂੰ ਰੀਲ ਬਣਾ ਕੇ ਚੜਾਉਣ ਦਾ ਸ਼ੌਂਕ ਚੜ੍ਹਿਆ ਪਿਆ। ਚੱਲ ਬਾਬਾ, ਰੀਲ ਬਣਾਉਣੀ ਹੈ, ਮਾੜਾ ਸਿੱਖ ਸੁੱਖ ਤਾਂ ਲੈਂਦਾ। ਗਾਣਾ ਗੁਣਾ ਕਿਵੇਂ ਲਾਈਦਾ? ਗਾਣਾ ਤਾਂ ਲੱਗਾ ਹੀ ਤੇਰਾ, ਐਵੇਂ ਸੌ ਸਹੀ ਹੋਇਆ ਫਿਰਦਾ ਬਾਬਾ ਤੂੰ। ਮਾੜਾ ਸਿੱਖ ਸੁੱਖ ਲੈ ਇੱਥੋਂ ਆਸੇ ਪਾਸੋਂ, ਆਂਢ ਗੁਆਂਢ 'ਚ ਹੋਣਗੇ Instagram ਚਲਾਉਣ ਵਾਲੇ ਵਾਧੂ, ਉਹਨਾਂ ਤੋਂ ਸਿੱਖ ਲੈ ਜਾ ਕੇ, ਫਿਰ ਸੋਹਣੀਆਂ ਆਇਆ ਕਰ ਬਣਿਆ ਕਰਨਗੀਆਂ ਰੀਲਾਂ ਤੇਰੀਆਂ। ਐਵੇਂ ਸਾਹ ਸਾਈ ਹੋਈ ਜਾਂਦਾ ਤੂੰ ਬੈਠਾ, ਸੌਰੀ, ਬੈਠਾ ਤਾਂ ਕਾਹਦਾ, ਨੱਚੀ ਨੱਚੀ ਜਾਂਦਾ, ਐਵੇਂ ਨੱਚੀ ਜਾਂਦਾ, ਸਾਹ ਸਾਈ ਹੋਈ ਜਾਂਦਾ। ਮਾੜਾ ਸਿੱਖ ਸੁੱਖ ਲੈ, ਫਿਰ ਵਧੀਆ ਬਣਿਆ ਕਰਨਗੀਆਂ। ਪਤਾ ਨਹੀਂ ਅੱਜ ਕੱਲ੍ਹ ਬੁੱਢਿਆਂ ਨੂੰ ਹੀ ਕੀ ਹੋਇਆ ਪਿਆ, ਇੱਧਰ ਬੁੱਢੀਆਂ ਲੱਗੀਆਂ ਪਈਆਂ, ਉੱਧਰ ਬੁੱਢੇ ਲੱਗੇ ਪਏ ਆ। ਪਰ ਅਗਲੀ ਜਨਰੇਸ਼ਨ 'ਚ ਰਹਿ ਵੀ ਆਹੀ ਕੁਝ ਜਾਣਾ। ਜਿਹੜੇ ਅੱਜ ਕੱਲ੍ਹ ਜਵਾਨ ਲੱਗੇ ਪਏ ਨਾ, ਉਹ ਅਗਲੀ ਜਨਰੇਸ਼ਨ 'ਚ ਬੁੱਢੇ ਹੋ ਕੇ ਉਹਨਾਂ ਨੇ ਵੀ ਆਹੀ ਗੰਦ ਪਾਉਣਾ ਵਾ। ਖੈਰ ਆ, ਬਾਬੇ ਨੇ ਗੰਦ ਨਹੀਂ ਪਾਇਆ, ਆਪਾਂ ਬਾਬੇ ਨੂੰ ਨਹੀਂ ਗਲਤ ਕਹਿੰਦੇ ਹੈਗੇ, ਪਰ ਜਿਹੜੇ ਆਹ ਜਿਹੜੇ ਹੁਣ ਗੰਦ ਪਾਈ ਜਾਂਦੇ, ਉਹਨਾਂ ਨੇ ਵੀ ਗੰਦ ਹੀ ਪਾਉਣਾ ਅੱਗੇ ਜਾ ਕੇ ਜੋ ਬੁੱਢੇ ਹੋ ਗਏ। ਉਹਨਾਂ ਦੀ ਗੱਲ ਕਰਦੀ ਆ ਬਈ ਮੈਂ, ਆਹ ਬਾਬੇ ਨੇ ਨਹੀਂ ਗੰਦ ਪਾਇਆ। ਮੈਂ ਤਾਂ ਵੈਸੇ ਬਾਬੇ ਨੂੰ ਕਹਿੰਦੀ ਆ, ਬਾਬਾ ਸਾਹ ਸਹੀ ਹੋਇਆ ਪਿਆ। ਬਾਬੇ ਨੂੰ ਮਾੜਾ ਜਿਹਾ ਦੱਸੋ ਬਈ ਗਾਣਾ ਗੁਣਾ ਕਿਵੇਂ ਲਾਉਣਾ ਵਾ। ਤੇ ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ। ਵੀਡੀਓ ਨੂੰ ਕਰਦੇ ਆਪਾਂ ਖਤਮ ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।